ਅਮਰੀਕਾ 'ਚ ਵਾਪਰੇ ਨਸਲੀ ਹਮਲੇ 'ਚ ਮਾਰੇ ਗਏ ਤੇ ਜ਼ਖਮੀ ਭਾਰਤੀ ਨੌਜਵਾਨਾਂ ਨੂੰ ਬ੍ਰਾਇਨ ਐਰਿਕ ਨਾਂ ਦਾ ਸ਼ਖਸ ਨਾ ਤਾਂ ਜਾਣਦਾ ਸੀ, ਨਾ ਹੀ ਉਹਨਾਂ ਨੂੰ ਕਦੇ ਮਿਲਿਆ ਸੀ, ਪਰ ਉਹ ਪੀੜਤਾਂ ਦੇ ਪਰਿਵਾਰਾਂ ਦੀ ਸਹਾਇਤਾ ਲਈ ਫੰਡ ਇਕੱਠਾ ਕਰ ਰਿਹਾ ਹੈ। 39 ਸਾਲਾ ਬ੍ਰਾਇਨ ਨੇ GoFundMe ਨਾਂ ਦਾ ਆਨਲਾਈਨ ਖਾਤਾ ਚਾਲੂ ਕੀਤਾ ਹੈ। ਇਸ ਰਾਹੀਂ ਉਹ ਸ਼੍ਰੀਨਿਵਾਸ ਤੇ ਮਦਸਾਨੀ ਦੇ ਪਰਿਵਾਰਾਂ ਲਈ ਫੰਡ ਇਕੱਠਾ ਕਰ ਰਿਹਾ ਹੈ। ਬ੍ਰਾਇਨ ਨੇ ਦੱਸਿਆ, ਮੈਨੂੰ ਲੱਗਦਾ ਹੈ ਕਿ ਇਹ ਪੀੜਤ ਪਰਿਵਾਰਾਂ ਲਈ ਕੁਝ ਕਰਨ ਦਾ ਵਧੀਆ ਜ਼ਰੀਆ ਹੈ, ਸਿਰਫ ਉਹਨਾਂ ਦੇ ਦੁੱਖ 'ਚ ਸ਼ਾਮਿਲ ਹੋਣ ਦਾ ਇੱਕ ਤਰੀਕਾ ਹੈ। ਬ੍ਰਾਇਨ ਮੁਤਾਬਕ ਹੁਣ ਤੱਕ 816 ਲੋਕ ਖਾਤੇ 'ਚ $29,726 ਦਾਨ ਕਰ ਚੁੱਕੇ ਨੇ। ਉਸ ਦਾ ਟੀਚਾ $50,000 ਇਕੱਠੇ ਕਰਨ ਦਾ ਹੈ। ਮਾਰੇ ਗਏ ਸ਼੍ਰੀਨਿਵਾਸ ਕੁਚੀਭੋਤਲਾ ਦੇ ਪਰਿਵਾਰ ਲਈ ਇੱਕ ਹੋਰ ਖਾਤਾ ਸ਼ੁਰੂ ਕੀਤਾ ਗਿਆ ਹੈ। ਇਸ ਵਿੱਚ ਹੁਣ ਤੱਕ 5834 ਲੋਕ $2,17,440 ਦਾਨ ਕਰ ਚੁੱਕੇ ਨੇ। ਇਸ ਖਾਤੇ ਦਾ ਟੀਚਾ 2.5 ਲੱਖ ਡਾਲਰ ਇਕੱਠੇ ਕਰਨਾ ਹੈ। ਕੈਂਸਸ ਵਿੱਚ ਵਾਪਰੇ ਨਸਲੀ ਹਮਲੇ ਤੋਂ ਬਾਅਦ ਸਿੱਖ ਸਿਵਲ ਰਾਈਟਸ ਗਰੁੱਪ ਨੇ ਅਮਰੀਕਾ 'ਚ ਵਸਦੇ ਸਿੱਖਾਂ ਨੂੰ ਵਧੇਰੇ ਚੌਕਸ ਰਹਿਣ ਦੀ ਅਪੀਲ ਕੀਤੀ ਹੈ। ਬੁੱਧਵਾਰ ਰਾਤ ਨੂੰ ਵਾਪਰੇ ਹਾਦਸੇ ਨੇ ਅਮਰੀਕਾ ਦੇ ਵਸਦੇ ਸਿੱਖਾਂ ਨੂੰ ਵਿਸਕੌਨਸਿਨ ਗੁਰਦੁਆਰੇ 'ਚ ਵਾਪਰੀ ਘਟਨਾ ਦੀ ਯਾਦ ਦਿਵਾ ਦਿੱਤੀ, ਜਦੋਂ ਅੰਨ੍ਹੇਵਾਹ ਗੋਲੀਬਾਰੀ 'ਚ 6 ਸਿੱਖ ਮਾਰੇ ਗਏ ਸਨ।